ਇਹ ਦਰਦਨਾਕ ਤਸਵੀਰਾਂ ਨੇ ਪੱਟੀ ਦੇ ਨਜ਼ਦੀਕ ਪਿੰਡ ਦੀਆਂ, ਜਿੱਥੇ ਤੁਹਾਡੇ ਸਾਹਮਣੇ ਤਸਵੀਰਾਂ 'ਚ ਇੱਕ 13 ਸਾਲ ਦੇ ਬੱਚੇ ਸੁਖਵਿੰਦਰ ਸਿੰਘ ਦੀ ਲਾਸ਼ ਪਈ ਹੈ, ਜੋ ਵਿਸਾਖੀ ਤੇ ਨਹਾਉਣ ਲਈ ਆਪਣੇ ਘਰੋਂ ਗਿਆ ਸੀ, ਪਰ ਮੁੜ ਕੇ ਵਾਪਸ ਜਿਉਂਦਾ ਨਹੀਂ ਪਰਤਿਆ। ਅਸਲ 'ਚ ਭਾਣਾ ਇਹ ਵਾਪਰਿਆ ਕਿ ਵਿਸਾਖੀ ਦੇ ਸਬੰਧ 'ਚ ਸੁਖਵਿੰਦਰ ਨੇੜੇ ਦੇ ਡੇਰਾ ਢਾਬਸਰ ਦੇ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਣ ਦੇ ਬਾਅਦ ਹੋਰ ਬੱਚਿਆਂ ਦੇ ਨਾਲ ਬਿਆਸ ਦਰਿਆ 'ਚ ਨਹਾਉਣ ਗਿਆ ਸੀ, ਜਿੱਥੇ ਰੱਬ ਜਾਣੇ ਉਸ ਦਾ ਬੈਲੈਂਸ ਵਿਗੜਿਆ ਕੀ ਹੋਇਆ, ਉੱਥੇ ਡੁੱਬ ਜਾਣ ਦੇ ਕਾਰਨ ਸੁਖਵਿੰਦਰ ਦੀ ਮੌਤ ਹੋ ਗਈ। ਉੱਥੇ ਸਾਥੀ ਬੱਚਿਆਂ ਤੇ ਹੋਰ ਲੋਕਾਂ ਨੇ ਬਥੇਰੇ ਹੱਥ ਪੱਲੇ ਮਾਰੇ ਕਿ ਸੁਖਵਿੰਦਰ ਦੀ ਜਾਨ ਬਚ ਜਾਵੇ, ਪਰ ਉਸ ਦੀ ਵਧੀ ਨਹੀਂ ਸੀ ਹੋਈ।
ਪੁੱਤ ਵਿਸਾਖੀ ਨਹਾਉਣ ਗਏ ਆ ਅਸੀਂ, ਟਰਾਲੀ ਤੇ ਗਏ ਆ, ਇਹ ਤੁਰ ਕੇ ਚਲੇ ਗਏ ਤਿੰਨ ਬੱਚੇ। ਬਸ ਬਾਪ ਉਦੋਂ ਹੀ ਪਤਾ ਲੱਗਾ ਜਦੋਂ ਪਾਰਲੇ ਬੰਨੇ ਲੰਘਣ ਲੱਗਾ ਆ ਤੇ ਜਾਂਦਾ ਹੀ ਖੱਡੇ 'ਚ ਪੈ ਗਿਆ ਆ ਤੇ ਉੱਥੇ ਡੁੱਬ ਗਿਆ। ਦੂਜੇ ਮੁੰਡੇ ਨੇ ਬਾਂਹ ਫੜੀ ਆ, ਚਾਚੇ ਦੇ ਪੁੱਤ ਨੇ, ਉਹ ਬਾਂਹ ਫੜਦਾ ਵੱਜੀ ਆ ਛੱਲ, ਉਹ ਗਾਂਹ ਰੁੜ ਗਿਆ ਆ, ਦੂਜਾ ਪਿਛਾਂਹ ਮੁੜ ਆਇਆ, ਰਿੜਦਾ ਖੁੜਦਾ ਹੀ ਉਹ ਵੀ ਮੁੜਿਆ ਆ। ਮੁੜ ਕੇ ਇੱਕ ਮੁੰਡੇ ਦੇ ਮੋਢਿਆਂ ਤੇ ਜਾ ਚੜਿਆ, ਉਹ ਤਾਰੂ ਸੀ, ਉਹਦੇ ਤੋਂ ਵੀ ਫੜ ਨਹੀਂ ਹੋਇਆ, ਉਹਦਾ ਇਹਨੇ ਜਾ ਕੇ ਕੱਛਾ ਫੜ ਲਿਆ, ਵਿਚਾਰਾ ਅਲਫ ਹੀ ਬੇਲ ਅਲਫ ਨੰਗਾ ਹੋ ਗਿਆ ਆ। ਮੁੜ ਕੇ ਉਹਨੂੰ ਪਰਨਾ ਸੁੱਟਿਆ ਕਿਸੇ ਮੁੰਡੇ ਨੇ ਬਾਹਰੋਂ ਉੱਥੋਂ ਦਰਿਆ ਤੋਂ, ਉਹ ਪਰਨਾ ਬੰਨ੍ਹ ਕੇ ਬਾਹਰ ਨਿਕਲਿਆ ਆ, ਓਨੇ ਚਿਰ ਨੂੰ ਇਹ ਮੁੰਡਾ ਡੁੱਬ ਗਿਆ। ਇਹ ਰੁੜਦਾ ਰੁੜਦਾ 3-4 ਕਿੱਲੇ ਵਾਟ ਪੁੱਤ ਚਲਾ ਗਿਆ ਆ। ਸਾਨੂੰ ਬਾਬਿਆਂ ਨੇ ਲੌਸ ਮਿਲਟ ਕੀਤਾ ਆ ਵੀ ਕਿਸੇ ਕੂੜ ਦਾ ਬੱਚਾ ਡੁੱਬ ਗਿਆ ਆ। ਅਸੀਂ ਭੱਜ ਉੱਠੀਆਂ ਆ, ਅਸੀਂ ਆਣ ਕੇ ਰੋਣ ਪਿੱਟਣ ਲੱਗ ਪਈਆਂ। ਮੈਨੂੰ ਸੁਨੇਹਾ ਮਿਲ ਗਿਆ ਆ ਵੀ ਤੇਰਾ ਪਿੰਡ ਸੀਤੋ ਤੋਂ ਤੇਰਾ ਪੋਤਰਾ ਡੁੱਬ ਗਿਆ, ਗੇਜੋ ਦਾ ਪੋਤਰਾ ਡੁੱਬ ਗਿਆ। ਉੱਥੇ ਅਸੀਂ ਰੋਣ ਪਿੱਟਣ ਲੱਗ ਪਏ। ਪੂਰੇ 12 ਵਜੇ ਦਾ ਵਾਕਿਆ ਹੋਇਆ ਪੁੱਤ, 4 ਵਜੇ ਜਾ ਕੇ ਲੱਭਾ ਆ।
ਸਾਰਾ ਮੁਲਕ ਹੀ ਗਿਆ ਸੀ ਇਹ ਆਪਣੇ ਗੁਰਦੁਆਰਾ ਸਾਹਿਬ ਢਾਬ ਸਾਹਿਬ ਜੀ। ਉੱਥੇ ਇਹ ਵੀ ਬੱਚਾ ਵੀ ਉਹਨਾਂ ਦੇ ਨਾਲ ਹੀ ਚਲੇ ਗਏ। ਹੋਰ ਦੋ ਤਿੰਨ ਬੱਚੇ ਛੋਟੇ ਛੋਟੇ ਸੀ, ਉਹਨਾਂ ਇਕੱਠੇ ਹੋ ਕੇ ਚਲੇ ਗਏ ਜੀ। ਤੇ ਕਿਤੇ ਲੰਘਣ ਲੱਗੇ ਆ ਜਾਂ ਨਹਾਉਣ ਲੱਗੇ ਆ ਤੇ ਇਹਦਾ ਪੈਰ ਹੀ ਪੈ ਗਿਆ ਡੂੰਘੇ ਥਾਂ 'ਚ, ਮੁੜ ਕੇ ਵਾਪਸ ਮੁੜਿਆ ਹੀ ਨਹੀਂ ਗਿਆ ਜੀ। ਇੱਥੇ ਬਚਾਉਂਦੇ ਰਹੇ ਜਿਹੜੇ ਛੋਟੇ ਬੱਚੇ, ਉਹਨਾਂ ਦੀ ਵਾਹ ਹੀ ਨਹੀਂ ਗਈ ਕੋਈ। ਚਾਰਾ ਤੇ ਉਹਨਾਂ ਬਥੇਰਾ ਮਾਰਿਆ ਪਰ ਬਚਾ ਹੀ ਨਹੀਂ ਸਕੇ ਜੀ। ਅਸਮ ਦੇ ਨਾਲ ਐਮਐਲਏ ਸਾਹਿਬ ਨਾਲ ਵੀ ਅਸੀਂ ਰਾਤ ਮੈਂ ਰਾਬਤਾ ਕੀਤਾ ਸੀ ਜੀ ਫੋਨ ਤੇ, ਉਹਨਾਂ ਨੂੰ ਵੀ ਆਖਿਆ ਹੁਣ ਸਰਕਾਰ ਤੇ ਵੀ ਆਉਣਗੇ ਜੀ, ਉਹ ਆ ਰਹੇ ਹੈਗੇ ਸਾਹਿਬ, ਤੇ ਉਹਨਾਂ ਕੋਲੇ ਹੱਥ ਜੋੜ ਕੇ ਬੇਨਤੀ ਹੈ ਕਿ ਕੋਈ ਨਾ ਕੁਛ ਇਹਨਾਂ ਬਾਰੇ ਸੋਚਿਆ ਜਾਵੇ, ਗਰੀਬ ਪਰਿਵਾਰ ਹੈ ਜੀ।
ਸੁਖਵਿੰਦਰ ਦੀ ਮੌਤ ਦੀ ਖਬਰ ਦੇ ਬਾਅਦ ਪੂਰੇ ਪਿੰਡ ਤੇ ਇਲਾਕੇ 'ਚ ਸੋਗ ਦੀ ਲਹਿਰ ਹੈ। ਉੱਥੇ ਇਹ ਬੱਚਾ ਬਹੁਤ ਹੀ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਸੀ, ਜਿਸ ਦੇ ਚੱਲਦੇ ਪਰਿਵਾਰ ਤੇ ਪਿੰਡ ਦੇ ਸਰਪੰਚ ਵੱਲੋਂ ਸਰਕਾਰ ਕੋਲੋਂ ਇਸ ਗਰੀਬ ਪਰਿਵਾਰ ਦੀ ਸਹਾਇਤਾ ਦੀ ਮੰਗ ਕੀਤੀ ਗਈ ਹੈ। BHikhiwind ਤੋਂ ਪਲਵਿੰਦਰ ਕੰਡਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।